ਗੁਰੂ ਸਾਹਿਬ ਜੀ ਸਾਰੇ ਦਿਨ ਦਾ ਅਖੀਰ ਤੇ ਨਿਚੋੜ ਕੱਢ ਕੇ ਗੁਰੂ ਗ੍ਰੰਥ ਸਾਹਿਬ ਰੂਪੀ ਥਾਲ ਦੇ ਬਾਰੇ ਸਾਡੇ ਅੰਦਰ ਪਕੇਰਾਪਨ ਪੈਦਾ ਕਰਦੇ ਨੇ। ਰਹਿਰਾਸ ਸਾਹਿਬ ਜਦੋਂ ਕਰਦੇ ਹਾਂ ਤੇ ਜਦੋਂ ਅਸੀਂ ਗੁਰੂ ਗ੍ਰੰਥ ਸਾਹਿਬ ਜੀ ਦਾ ਪਾਠ ਕਰਦੇ ਹਾਂ, ਸਹਿਜ ਪਾਠ ਜਾਂ ਅਖੰਡ ਪਾਠ, ਤੇ ਅਖੀਰ ਵਿੱਚ ਆ ਕੇ ਵੀ ਥਾਲ ਸ਼ਬਦ ਦੀ ਵਰਤੋਂ ਹੁੰਦੀ ਹੈ ਵੀ ਇਹ ਇੱਕ ਐਸਾ ਥਾਲ ਹੈ ਜਿਸ ਥਾਲ ਦੀ ਤਿਆਰੀ ਤੋਂ ਬਾਅਦ ਇਸ ਥਾਲ ਨੂੰ ਬਣਦਾ ਨਾ ਦੇਖਣ ਵਾਲੇ ਲੋਕਾਂ ਦੇ ਢਿੱਡੀਂ ਪੀੜਾਂ ਪਈਆਂ। ਮਾਫੀ ਮੰਗਾਂਗਾ, ਜਿਹਦੇ ਨਾਲ ਸਾਡਾ ਕੋਈ ਵੈਰ ਵਾਸਤਾ ਹੋਵੇ ਨਾ, ਤੇ ਉਹਦੇ ਚੁੱਲ੍ਹੇ ਤੇ ਚੜ੍ਹੀਆਂ ਹੋਈਆਂ ਚੀਜ਼ਾਂ ਕਈ ਵਾਰੀ ਸਾਨੂੰ ਖੁਦ ਦੀ ਈਰਖਾ ਵਸ ਤੰਗ ਕਰਦੀਆਂ ਵੀ ਇਹਦੇ ਘਰ ਵੀ ਰੋਟੀ ਪੱਕਣ ਲੱਗ ਪਈ, ਮੈਂ ਤੇ ਚੁੱਲ੍ਹਾ ਢਾਹਿਆ ਸੀ। ਜਿਨ੍ਹਾਂ ਲੋਕਾਂ ਨੇ ਸਦੀਆਂ ਤੋਂ ਸਾਡੇ ਘਰਾਂ ਦੇ ਅੰਦਰ ਨਾਮ ਸਿਮਰਨ ਦਾ ਚੁੱਲ੍ਹਾ ਢਾਹ ਛੱਡਿਆ ਸੀ, ਜਦੋਂ ਬਾਬਾ ਨਾਨਕ ਜੀ ਨੇ ਹਰ ਘਰ ਦੇ ਅੰਦਰ ਚੁੱਲ੍ਹਾ ਬਣਵਾ ਕੇ, ਤੌੜੀ ਚੜ੍ਹਵਾ ਕੇ ਤੇ ਥਾਲ ਵਿੱਚ ਪਰੋਸਣ ਜੋਗਾ ਪਦਾਰਥ ਪੈਦਾ ਕਰ ਦਿੱਤਾ, ਤੇ ਇਹਨਾਂ ਲੋਕਾਂ ਨੂੰ ਇਹ ਚੀਜ਼ ਨਹੀਂ ਭਾਈ। ਇਹਨਾਂ ਨੇ ਫਿਰ ਸੋਚਿਆ ਵੀ ਇਹ ਤੌੜੀ ਚੜ੍ਹ ਕਿੱਦਾਂ ਗਈ ਨਾਮ ਸਿਮਰਨ ਦੇ ਭੋਜਨ ਦੀ ਇਹਨਾਂ ਦੇ ਘਰ ਦੇ ਅੰਦਰ, ਇਹ ਪਤੀਲਾ ਆ ਕਿੱਥੋਂ ਗਿਆ? ਤੇ ਕਿਉਂ ਨਾ ਹੋਵੇ, ਜਦੋਂ ਇਦਾਂ ਦੇ ਲੋਕ ਹੋਣ ਨਾ, ਹੋਰ ਕੱਖ ਨਾ ਕਰ ਸਕਦੇ ਹੋਣ, ਤੇ ਉਹ ਕਹਿੰਦੇ ਲੱਤ ਹੀ ਮਾਰ ਆਓ, ਬਣਿਆ ਬਣਾਇਆ ਸਮਾਨ ਹੀ ਰੋੜ੍ਹ ਆਓ। ਸੱਚੇ ਪਾਤਸ਼ਾਹ ਜੀ ਨੇ ਜਦੋਂ ਭਾਰਤੀ ਧਰਤੀ ਦੇ ਹਰ ਬਾਸ਼ਿੰਦੇ ਨੂੰ ਰੱਬੀ ਸਿਮਰਨ ਦੀ ਦਾਤ, ਬਾਣੀ ਪੜ੍ਹਨ ਦੀ, ਰੱਬ ਨਾਲ ਜੁੜਨ ਦੀ ਦਾਤ, ਮੈਂ ਤਾਂ ਕਹਿੰਦਾ ਹੁੰਦਾ ਵੀ ਅਗਲੇ ਦੇ ਮੂੰਹ 'ਚੋਂ ਜਿੱਦਾਂ ਕਹਿੰਦੇ ਨਾ ਬੁਰਕੀ ਖੋਹਣੀ, ਇਦਾਂ ਗੁਰੂ ਪਾਤਸ਼ਾਹ ਜੀ ਨੇ ਬੁਰਕੀ ਖੋਹ ਕੇ ਸਾਡੇ ਮੂੰਹਾਂ ਅੰਦਰ ਸਿਮਰਨ ਦੀ, ਬਾਣੀ ਦੇ ਖਜ਼ਾਨੇ ਦੀ, ਬਾਣੀ ਦੇ ਭੋਜਨ ਦੀ ਬੁਰਕੀ ਪਾਈ। ਤੇ ਜਿਨ੍ਹਾਂ ਦੇ ਮੂੰਹ ਵਿੱਚੋਂ ਬੁਰਕੀ ਖੋਹੀ ਗਈ ਹੋਵੇ, ਪੀੜ ਤਾਂ ਉਹਨਾਂ ਨੂੰ ਹੁੰਦੀ ਹੁੰਦੀ ਹੈ। ਇਸ ਗੱਲ ਨੂੰ ਜਰਾ ਠਰਮੇ ਨਾਲ ਸਮਝਾਂਗੇ। ਜਿਨ੍ਹਾਂ ਲੋਕਾਂ ਨੇ ਧਰਮ ਨੂੰ ਆਪਣੀ ਜਾਇਦਾਦ ਜਿਹੀ ਬਣਾ ਲਿਆ ਸੀ, ਠੇਕੇਦਾਰ ਜਿਹੇ ਬਣ ਗਏ ਸੀ ਵੀ ਜੇ ਕੁਝ ਕਰਾਂਗੇ ਤੇ ਸਿਰਫ ਅਸੀਂ ਕਰਾਂਗੇ, ਤੁਸੀਂ ਨਹੀਂ ਕਰ ਸਕਦੇ ਕੁਝ। ਸੱਚ ਜਾਣਿਓ, ਗੱਲ ਸੱਚੀ ਹੈ ਜੀ, ਬਾਬਾ ਨਾਨਕ ਜੀ ਤੋਂ ਪਹਿਲਾਂ ਸਾਨੂੰ ਇਦਾਂ ਬਹਿਣ ਦਾ ਅਧਿਕਾਰ ਨਹੀਂ ਸੀ। ਇਹ ਹੱਕ ਗੁਰੂ ਨਾਨਕ ਸਾਹਿਬ ਜੀ ਨੇ ਖੋਹ ਕੇ, ਲੜ ਕੇ, ਭਿੜ ਕੇ, ਮੱਥਾ ਲਾ ਕੇ, ਅੜ ਕੇ, ਖੜ੍ਹ ਕੇ ਫਿਰ ਸਾਨੂੰ ਲੈ ਕੇ ਦਿੱਤਾ। ਇਹ ਉਦਾਂ ਨਹੀਂ ਮਿਲਿਆ।